ਕਹਿੰਦੇ ਜੀ ਸਾਨੂੰ ਹੁਣ ਠੂਠਾ ਚੱਕ ਕੇ ਹਰ ਮਹੀਨੇ ਆਪ ਜਾਣਾ ਪੈਂਦਾ ਲੋਕਾਂ 'ਚ। ਇਹ ਸੱਚ ਬੋਲ ਰਹੇ ਕਿ ਨਹੀਂ ਜੀ? ਸੱਚੀ ਗੱਲ ਦੱਸਿਓ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਹਾਂਜੀ, ਕਹਿੰਦੇ ਸਾਨੂੰ ਆਪ ਜਾਣਾ ਪੈਂਦਾ ਪੈਸੇ ਇਕੱਠੇ ਕਰਨ। ਅਸੀਂ ਪੈਸੇ ਇਕੱਠੇ ਕਰਕੇ ਲਿਆਉਂਦੇ ਹਾਂ ਤਾਂ ਸਕੂਲ ਦੇ ਵਿੱਚ ਅਸੀਂ ਜਿਹੜੇ ਕਲਾਸ ਫੋਰ EMPLOYEES ਰੱਖੇ ਹੋਏ ਆ, ਉਹਨਾਂ ਦੀਆਂ ਤਨਖਾਹਾਂ ਤਾਂ ਅਸੀਂ ਇਕੱਠੀਆਂ ਕਰਕੇ ਦਿੰਦੇ ਹਾਂ। ਇਹ ਹਾਲਾਂ 'ਚ ਪੰਜਾਬ ਦੀ ਸਿੱਖਿਆ ਸਹੀ ਹੋਣੀ ਸੀ? ਤੇ ਦੂਜੇ ਪਾਸੇ ਤੁਹਾਡੀ ਆਪਣੀ ਚੁਣੀ ਸਰਕਾਰ ਅੱਜ ਤੱਕ ਟੀਚਰ ਨੂੰ ਇੰਨਾ ਮਾਣ ਬਖਸ਼ਿਆ, ਇੰਨੀ ਇੱਜ਼ਤ ਬਖਸ਼ੀ, ਕਿਸੇ ਟੀਚਰ ਨੂੰ ਇਹ ਨਹੀਂ ਕਿਹਾ ਗਿਆ ਕਿ ਜਾਓ ਜਾ ਕੇ ਪੈਸੇ ਇਕੱਠੇ ਕਰਕੇ ਲਿਆਓ। ਇਸ ਚਾਰ ਸਾਲਾਂ 'ਚ ਜੋ ਕਿਸੇ ਟੀਚਰ ਨੇ ਕਹਿਤਾ ਕਿ ਸਾਡੇ ਸਕੂਲ ਦੇ ਵਿੱਚ ਸਾਨੂੰ ਆਹ ਚੀਜ਼ ਦੀ ਜ਼ਰੂਰਤ ਹੈ, ਸਾਨੂੰ ਕਲਾਸਰੂਮ ਦੀ ਜ਼ਰੂਰਤ ਹੈ, ਸਾਨੂੰ ਲੈਬੋਰਟਰੀ ਦੀ ਜ਼ਰੂਰਤ ਹੈ, ਸਾਨੂੰ ਹਾਲ ਦੀ ਜ਼ਰੂਰਤ ਹੈ, ਕਿਤੋਂ ਇੰਤਜ਼ਾਮ ਕਰਕੇ ਸਰਕਾਰ ਨੇ ਪੈਸੇ ਭੇਜੇ, ਪਰ ਭੇਜੇ। ਉਸ ਤੋਂ ਅੱਗੇ ਚੱਲੋ, ਦਸ ਹਜ਼ਾਰ ਚਾਰ ਸੌ ਸਤਾਸੀ ਭਾਵ ਸਾਢੇ ਦਸ ਹਜ਼ਾਰ ਟੀਚਰ ਅਧਿਆਪਕ ਜੇ ਭਰਤੀ ਹੋਏ ਨੇ। ਆ ਮੈਨੂੰ ਹੁਣ ਵੀ ਯਾਦ ਹੈ, ਸਾਡੀਆਂ ਭੈਣਾਂ ਪੁਰਾਣੀ ਸਰਕਾਰ ਦੇ ਸਮੇਂ 'ਚ ਵਿਚਾਰੀਆਂ ਟੈਂਕੀ ਤੇ ਪਾਣੀ ਵਾਲੀਆਂ ਤੇ ਚੜੀਆਂ ਹੋਈਆਂ ਵੀ ਸਾਨੂੰ ਪੱਕਾ ਕਰ ਦਿਓ। ਕਿੰਨੇ ਸਾਲ ਹੋ ਗਏ ਸੀ? ਪੰਦਰਾਂ ਸਾਲ। ਤਨਖਾਹ ਕਿੰਨੀ? ਚਾਰ ਹਜ਼ਾਰ। ਤੇ ਨੌਕਰੀ ਕਿੰਨੀ ਦੂਰ ਕਰਨ ਜਾਣੀ ਪੈਂਦੀ ਹੈ? ਸੌ ਕਿਲੋਮੀਟਰ। ਸੌ ਕਿਲੋਮੀਟਰ ਇੱਕ ਭੈਣ ਨੌਕਰੀ ਕਰਨ ਜਾਂਦੀ ਹੈ, ਤਨਖਾਹ ਕਿੰਨੀ? ਚਾਰ ਹਜ਼ਾਰ। ਟਾਈਮ ਕਿੰਨਾ ਹੋ ਗਿਆ? ਪੰਦਰਾਂ ਸਾਲ ਹੋ ਗਏ ਸੀ ਉਹਨੂੰ ਵਿਚਾਰੀ ਨੂੰ ਬੱਸ 'ਚ ਜਾਂਦੀ ਆਂਦੀ ਨੂੰ, ਤੇ ਚਾਰ ਹਜ਼ਾਰ ਰੁਪਏ ਦੇ ਵਿੱਚ ਉਹ ਪੰਦਰਾਂ ਸਾਲ ਕੰਮ ਕਰਦੀ ਰਹੀ। ਉਹਦੀ ਜ਼ਿੰਦਗੀ ਖਾ ਗਏ ਤੁਸੀਂ, ਉਹਦੀ ਜ਼ਿੰਦਗੀ ਖਰਾਬ ਕਰਤੀ। ਉਹ ਕਿਸ ਆਸ ਤੇ ਬੈਠੀ ਸੀ ਕਿ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਪਰਸੋਂ ਨਹੀਂ ਚੌਥੇ ਮੈਂ ਪੱਕੀ ਹੋਈ ਲੋ। ਕੀਤਾ ਕਿਸੇ ਨੇ ਪੱਕਾ? ਅੱਜ ਵੀ ਯਾਦ ਹੈ ਜਦੋਂ ਵਿਚਾਰੀਆਂ ਆ ਰਹੀਆਂ ਸੀ, ਉਹਨਾਂ ਦੀਆਂ ਚੁੰਨੀਆਂ ਲਾਹ ਕੇ ਬੇਪਤ ਕੀਤਾ, ਡਾਂਗਾ ਮਾਰੀਆਂ। ਉਹਨਾਂ ਚੋਂ ਕਈ ਸਾਡੀਆਂ ਭੈਣਾਂ ਨੇ ਆ ਭਾਖੜਾ ਮੇਨ ਲਾਈਨ ਦੇ ਵਿੱਚ ਛਾਲਾਂ ਮਾਰ ਕੇ ਆਤਮ ਹੱਤਿਆ ਕੀਤੀ ਸੀ, ਆਤਮ ਹੱਤਿਆ। ਅੱਜ ਉਹੀ ਨੇ ਜਿਨ੍ਹਾਂ ਨੂੰ ਮਾਣ ਦੇ ਨਾਲ ਤੁਹਾਡੀ ਸਰਕਾਰ ਨੇ ਅੱਜ ਜੇ ਸਾਢੇ ਦਸ ਹਜ਼ਾਰ ਟੀਚਰ ਪੱਕੇ ਕੀਤੇ, ਅੱਜ ਉਹਨਾਂ ਦੇ ਉਹਨਾਂ ਨੂੰ ਟੈਂਕੀਆਂ ਤੇ ਨਹੀਂ ਚੜ੍ਹਨਾ ਪੈਂਦਾ, ਉਹਨਾਂ ਦੇ ਹੱਥ 'ਚ ਕਲਮਾਂ ਫੜਾਈਆਂ। ਔਰ ਜਿਹਦੀ ਤਨਖਾਹ ਚਾਰ ਹਜ਼ਾਰ ਸੀ ਨਾ, ਅੱਜ ਚਾਰ ਗੁਣਾ ਵਧਾ ਕੇ ਸੋਲਾਂ ਹਜ਼ਾਰ, ਵੀਹ ਹਜ਼ਾਰ, ਬਾਈ ਹਜ਼ਾਰ, ਪੱਚੀ ਹਜ਼ਾਰ ਰੁਪਈਆ ਕਰਤੀ। ਔਰ ਇੱਜ਼ਤ ਨਾਲ ਸਿਰ ਤੇ ਉੱਚਾ ਚੱਕ ਕੇ ਸ਼ਾਨ ਨਾਲ ਨੌਕਰੀ ਕਰਨ ਦੀ ਜੇ ਇਜਾਜ਼ਤ ਅੱਜ ਕਿਸੇ ਨੇ ਦਿੱਤੀ, ਕਿਹਨੇ ਦਿੱਤੀ? ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ।
ਤੇ ਜੇ ਅਸੀਂ ਕਹਿੰਦੇ ਆ ਫਿਰ ਤਕਲੀਫ ਮੰਨਦੇ ਨੇ। ਆਪ ਤਾਂ ਲੀਰਾ ਹੋਏ ਪਏ ਨੇ, ਪਾਟੇ ਪਏ ਨੇ ਆਪਸ 'ਚ, ਤਾਂ ਇੱਕ ਦੂਜੇ ਨੂੰ ਤਾਂ ਝੱਲਦੇ ਨਹੀਂ। ਇਹਨਾਂ ਨੂੰ ਤਾਂ ਇਹ ਤਾਂ ਕੁਰਸੀ ਦੇ ਭੁੱਖੇ ਨੇ। ਇਹਨਾਂ ਨੂੰ ਕੀ, ਇਹਨਾਂ ਨੂੰ ਬੱਚਿਆਂ ਦੀ ਪੜ੍ਹਾਈ ਨਾਲ ਕੀ ਕੀ ਦੁੱਖ ਹੈ ਇਹਨਾਂ ਨੂੰ ਬੱਚਿਆਂ ਦੀ ਪੜ੍ਹਾਈ ਦੇ ਨਾਲ? ਸੋ ਜੇ ਕੋਈ ਚੰਗੀ ਗੱਲ ਕਰਦਾ ਉਹਨੂੰ ਐਪਰੀਸ਼ੀਏਟ ਕਰਿਆ ਕਰੋ। ਇਹ ਚਰਚਾ, ਪੜ੍ਹਾਈ ਦੀ ਚਰਚਾ ਘਰ ਘਰ ਚੱਲਣੀ ਚਾਹੀਦੀ ਹੈ, ਗਲੀ ਗਲੀ ਚੱਲਣੀ ਚਾਹੀਦੀ ਹੈ। ਪਤਾ ਹੋਵੇ ਵੀ ਸਰਕਾਰ ਨੇ ਕੰਮ ਕੀਤਾ ਪੜ੍ਹਾਈ ਦੇ ਵਿੱਚ। ਡਿਜੀਟਲ ਕ੍ਰਾਂਤੀ, ਸਕੂਲਾਂ ਦੇ ਅੰਦਰ ਇੰਟਰਨੈਟ ਕਨੈਕਸ਼ਨ ਹੋਣੇ ਤਾਂ ਬਹੁਤ ਦੂਰ ਦੀ ਗੱਲ ਹੈ, ਇੰਟਰਨੈਟ ਕਨੈਕਸ਼ਨਾਂ ਦੇ ਪਹਿਲਾਂ ਤਾਂ ਲੱਗੇ ਹੀ ਨਹੀਂ ਸੀ ਹੁੰਦੇ, ਜੇ ਕਿਤੇ ਲੱਗਿਆ ਹੁੰਦਾ ਸੀ ਬਿੱਲ ਨਹੀਂ ਸੀ ਭਰ ਹੁੰਦੇ। ਸਭ ਤੋਂ ਘੱਟ ਵਾਲਾ ਜਿਹੜਾ ਪੈਕੇਜ ਹੁੰਦਾ ਸੀ ਨਾ, ਸਿਰਫ ਜਿਹੜਾ ਉੱਥੇ ਤੱਕ ਹੋਵੇ ਵੀ ਸਟਾਫ ਰੂਮ ਤੱਕ ਐਕਸੈਸ ਹੋਵੇ, ਵੀ ਨਾ ਬਰਾਬਰ ਭਰਨਾ ਪਵੇ, ਉਹ ਵਾਲਾ ਇੰਟਰਨੈਟ ਲਵਾਇਆ ਜਾਂਦਾ ਸੀ। ਅੱਜ ਜੇ ਸਕੂਲਾਂ ਦੇ ਕਮਰੇ ਵਾਈਫਾਈ ਹੋ ਰਹੇ ਨੇ, ਅੱਜ ਜੇ ਪੂਰੇ ਦੇ ਪੂਰੇ ਸਕੂਲ ਵਾਈਫਾਈ ਹੋ ਰਹੇ ਨੇ, ਹਾਈ ਸਪੀਡ ਇੰਟਰਨੈਟ ਲੱਗ ਰਹੇ ਨੇ, ਸਭ ਤੋਂ ਵੱਡੇ ਪੈਕੇਜ ਪਾਏ ਜਾ ਰਹੇ ਨੇ ਵੀ ਤਾਂ ਜੋ ਬੱਚੇ ਡਿਜੀਟਲੀ ਪੜ੍ਹ ਸਕਣ, ਬੱਚੇ ਸਮੇਂ ਦੇ ਹਾਣੀ ਹੋ ਸਕਣ। ਤਾਂ ਕੌਣ ਕਰ ਰਿਹਾ ਜੀ? ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਕਰਨ ਲੱਗੀ ਹੋਈ ਹੈ, ਕਿਸੇ ਨੇ ਨਹੀਂ ਸੀ ਕਰਨਾ। ਇਸ ਤੋਂ ਅੱਗੇ ਚੱਲੋ, ਤੇਰਾਂ ਸੌ ਅਠੱਤਰ ਸੁਰੱਖਿਆ ਗਾਰਡ। ਕਦੇ ਸੋਚਿਆ ਸੀ ਸਰਕਾਰੀ ਸਕੂਲਾਂ 'ਚ ਵੀ ਗਾਰਡ ਰੱਖੇ ਜਾਣਗੇ, ਪਹਿਰੇਦਾਰ ਰੱਖੇ ਜਾਣਗੇ? ਤਰਜੀਹ ਦਿੱਤੀ ਗਈ ਜਿਹੜੀਆਂ ਜਿਹੜੇ ਸਕੂਲਾਂ 'ਚ ਸਾਡੀਆਂ ਬੱਚੀਆਂ ਪੜ੍ਹਦੀਆਂ, ਉਹਨਾਂ ਸਕੂਲਾਂ ਦੇ ਬਾਹਰ ਕੋਈ ਉਹਨਾਂ ਬੱਚੀਆਂ ਨੂੰ ਤੰਗ ਪਰੇਸ਼ਾਨ ਨਾ ਕਰ ਸਕੇ, ਤੇਰਾਂ ਸੌ ਅਠੱਤਰ ਸੁਰੱਖਿਆ ਗਾਰਡ ਰੱਖੇ ਗਏ, ਅਠਾਰਾਂ ਸੌ ਨੌ ਕੈਂਪਸ ਮੈਨੇਜਰ ਰੱਖੇ ਗਏ। ਔਰ ਕਿੱਡੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਸਰਕਾਰੀ ਸਕੂਲਾਂ 'ਚ ਪੜ੍ਹੇ ਬੱਚੇ ਦੋ ਸੌ ਇਕਾਹਠ ਤੋਂ ਵੱਧ ਬੱਚੇ I I T, Indian Institute of Technology ਵਰਗੀਆਂ ਸੰਸਥਾਵਾਂ ਦੇ ਵਿੱਚ ਐਡਮਿਸ਼ਨ ਲੈ ਕੇ ਗਏ ਨੇ। ਕਿੱਡੀ ਵੱਡੀ ਗੱਲ ਹੈ। ਕਦੇ ਸੋਚਿਆ ਨਹੀਂ ਸੀ ਜਾ ਸਕਦਾ ਕਿ ਸਰਕਾਰੀ ਸਕੂਲ ਦਾ ਬੱਚਾ ਆਈ I T ਦੇ ਐਗਜ਼ਾਮ ਕਰੈਕ ਕਰ ਜੂਗਾ। ਉੱਥੇ ਕੋਈ ਪ੍ਰਾਈਵੇਟ ਵਾਲੇ ਵੀ ਨਹੀਂ ਪਹੁੰਚਦੇ ਛੇਤੀ ਛੇਤੀ, ਸਰਕਾਰੀ ਦੇ ਤਾਂ ਬਹੁਤ ਵੱਡੀ ਗੱਲ ਹੈ। ਸਾਡੇ ਅੱਠ ਸੌ ਸੰਤਾਲੀ ਬੱਚੇ, ਅੱਠ ਸੌ ਸੰਤਾਲੀ ਸਟੂਡੈਂਟ ਐਮ ਬੀ ਬੀ ਐਸ ਚ ਦਾਖਲਾ ਲੈ ਗਏ, ਡਾਕਟਰ ਬਣਨ ਨੂੰ ਤਿਆਰ ਨੇ ਜੀ। ਸਰਕਾਰੀ ਸਕੂਲਾਂ ਦੇ ਸਾਢੇ ਅੱਠ ਸੌ ਬੱਚਾ ਡਾਕਟਰ ਬਣਨ ਨੂੰ ਤਿਆਰ ਹੋਵੇ, ਇਸ ਤੋਂ ਵੱਡੀ ਹੋਰ ਕ੍ਰਾਂਤੀ ਕੀ ਹੋ ਸਕਦੀ?
ਇਸ ਤੋਂ ਇਲਾਵਾ ਸਾਡੇ ਕਿੰਨੇ ਟੀਚਰ, ਕਿੰਨੇ ਟੀਚਰ ਸਾਡੇ ਸਿੰਗਾਪੁਰ, ਕਿੰਨੇ ਟੀਚਰ ਸਾਡੇ ਫਿਨਲੈਂਡ ਜੱਥਿਆਂ ਦੇ ਰੂਪ ਦੇ ਵਿੱਚ ਟ੍ਰੇਨਿੰਗ ਲੈਣ ਗਏ ਨੇ। ਜਦੋਂ ਬਾਹਰ ਜਾ ਕੇ ਟ੍ਰੇਨਿੰਗ ਲੈ ਕੇ ਆਉਂਦੇ ਨੇ, ਉਰੇ ਆ ਕੇ ਆਪਣੇ ਸਹਿਕਰਮੀਆਂ ਨੂੰ ਜਿਹੜੇ ਉਹਨਾਂ ਦੇ ਨਾਲ ਟੀਚਰਸ ਹੋਰ ਪੜ੍ਹਾਉਂਦੇ ਨੇ, ਉਹਨਾਂ ਨੂੰ ਜਦੋਂ ਆ ਕੇ ਫਿਨਲੈਂਡ ਬਾਰੇ, ਸਿੰਗਾਪੁਰ ਬਾਰੇ, ਯੂਰਪ ਦੇ ਵਿੱਚ ਟ੍ਰੇਨਿੰਗ ਬਾਰੇ ਜਦੋਂ ਦੱਸਦੇ ਨੇ, ਉਹਨਾਂ ਨੂੰ ਉਰੇ ਆ ਕੇ ਆਪ ਟ੍ਰੇਨਿੰਗ ਦਿੰਦੇ ਨੇ, ਤਾਂ ਫੇਰ ਪਤਾ ਲੱਗਦਾ ਕਿ ਇੰਟਰਨੈਸ਼ਨਲ ਲੈਵਲ ਤੇ ਸਟੱਡੀ ਦਾ ਕੀ ਪੈਟਰਨ ਚੱਲਦਾ। ਅੱਜ ਇਹ ਮਿਲਣੀ ਇਸ ਲਈ ਨਹੀਂ ਸੀ ਬਈ ਤੁਹਾਡਾ ਮੈਨੂੰ ਜਾਂ ਮੇਰਾ ਤੁਹਾਨੂੰ ਮਿਲਣਾ ਕੋਈ ਜ਼ਰੂਰੀ ਸੀ। ਇਹ ਮਿਲਣੀ ਪਤਾ ਕਿਉਂ ਜ਼ਰੂਰੀ ਸੀ? ਇਹ ਮਿਲਣੀ ਇਹ ਜ਼ਰੂਰੀ ਸੀ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਇੱਕ ਸੋਚ ਹੈ। ਉਹ ਕਹਿੰਦੇ ਅੱਜ ਤੱਕ ਅੱਜ ਤੱਕ ਕਹਿੰਦੇ ਬੱਚਿਆਂ ਦੇ ਮਾਪਿਆਂ ਨੂੰ, ਖਾਸ ਤੌਰ ਤੇ ਸਰਕਾਰੀ ਸਕੂਲ ਦੇ ਬੱਚਿਆਂ ਦੇ ਮਾਪਿਆਂ ਨੂੰ ਆਪਣੇ ਬੱਚਿਆਂ ਦੇ ਰਿਪੋਰਟ ਕਾਰਡ ਬਾਰੇ ਪਤਾ ਨਹੀਂ ਸੀ ਹੁੰਦਾ। ਬੱਚੇ ਪੜ੍ਹੀ ਜਾਂਦੇ ਸੀ, ਆਈ ਜਾਂਦੇ ਸੀ, ਪੜ੍ਹੀ ਜਾਂਦੇ ਸੀ, ਆਈ ਜਾਂਦੇ, ਕਿਵੇਂ ਦੇ ਪੜ੍ਹਦੇ ਸੀ, ਕੀ ਰਿਜ਼ਲਟ ਆਉਂਦਾ ਸੀ, ਪਤਾ ਹੀ ਨਹੀਂ ਸੀ ਲੱਗਦਾ। ਉਹ ਕਹਿੰਦੇ ਜਿਹੜਾ ਗੈਪ ਹੈ ਨਾ ਇੱਕ ਮਾਪਿਆਂ ਦਾ, ਸਟੂਡੈਂਟ ਦਾ ਤੇ ਟੀਚਰ ਦਾ, ਇਹਨੂੰ ਖਤਮ ਕਰਨ ਲਈ, ਇਹਨੂੰ ਸਿੰਕਰੋਨਾਈਜ਼ ਕਰਨ ਲਈ, ਇੱਕ ਮਿੱਕ ਕਰਨ ਦੇ ਲਈ, ਤਾਂ ਜੋ ਬੱਚੇ ਦੇ ਵਿੱਚ ਇੱਕ ਡਰ ਹੋਵੇ ਕਿ ਮਹੀਨੇ ਦੋ ਮਹੀਨੇ ਬਾਅਦ ਦੁਬਾਰਤੀ ਜਦੋਂ ਪੇਰੈਂਟਸ ਟੀਚਰ ਮੀਟਿੰਗ ਆਊਗੀ, ਮਾਪਿਆਂ ਦੀ ਅਧਿਆਪਕ ਦੇ ਨਾਲ ਮਿਲਣੀ ਆਊਗੀ, ਮੇਰਾ ਰਿਪੋਰਟ ਕਾਰਡ ਮੇਰੇ ਮਾਪਿਆਂ ਤੱਕ ਜਾਊਗਾ। ਔਰ ਮਾਪਿਆਂ ਨੂੰ ਵੀ ਇਹ ਪਤਾ ਹੋਵੇ ਕਿ ਮੇਰਾ ਬੱਚਾ ਪੜ੍ਹਨ ਲਈ ਭੇਜ ਰਿਹਾ ਮੈਂ, ਤਾਂ ਜਦੋਂ ਮੇਰਾ ਬੱਚਾ ਪੜ੍ਹੇ ਤਾਂ ਸ਼ਾਮ ਨੂੰ ਜਦੋਂ ਪਤਾ ਹੋਵੇ ਨਾ ਕਿ ਮੇਰਾ ਬੱਚਾ ਪੜ੍ਹ ਕੇ ਆਇਆ, ਮਾਪੇ ਨੂੰ ਵੀ ਪਤਾ ਹੋਵੇ ਮਹੀਨੇ ਬਾਅਦ ਮੈਨੂੰ ਵੀ ਪੁੱਛਿਆ ਜਾਣਾ ਵੀ ਦੱਸੋ ਜੀ ਇਹ ਘਰੇ ਜਾ ਕੇ ਕੀ ਕਰਦਾ, ਤੁਸੀਂ ਇਹਨੂੰ ਪੜ੍ਹਾਉਂਦੇ ਹੋ, ਮਾਂ ਪੜ੍ਹਾਉਂਦੀ ਆ, ਪਿਓ ਪੜ੍ਹਾਉਂਦਾ, ਤਵੱਜੋ ਦਿੰਦੇ ਹੋ। ਤਾਂ ਫਿਰ ਉਹ ਗੈਪ ਨੂੰ ਖਤਮ ਕਰਨ ਲਈ ਕਿਹੜਾ ਪੁੱਛਦਾ ਸੀ? ਸਰਕਾਰੀ ਸਕੂਲਾਂ 'ਚ ਵੀ ਕਦੇ ਅਧਿਆਪਕ ਮਿਲਣੀਆਂ ਹੁੰਦੀਆਂ ਸੀ? ਮੈਂ ਤਾਂ ਨਹੀਂ ਦੇਖੀਆਂ ਕਦੇ। ਆਹ ਸਾਡੇ ਪੱਤਰਕਾਰ ਵੀਰ ਬੈਠੇ ਨੇ ਸਤਿਕਾਰਯੋਗ, ਕਦੇ ਸਰਕਾਰੀ ਸਕੂਲਾਂ 'ਚ ਪੇਰੈਂਟਸ ਟੀਚਰ ਮੀਟਿੰਗ ਹੁੰਦੀਆਂ ਸੀ? ਮਾਪੇ ਕਦੇ ਮਾਪੇ ਅਧਿਆਪਕ ਮਿਲਣੀਆਂ ਹੁੰਦੀਆਂ ਸੀ? ਕਦੇ ਵੀ ਨਹੀਂ ਸੀ ਹੁੰਦੀਆਂ। ਇਹ ਤਾਂ ਹੁਣ ਆ ਕੇ ਚਾਰ ਸਾਲਾਂ ਚੋਂ ਇਹ ਹੌਲੀ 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 ਅਸੀਂ ਇਹ ਸਾਰਾ ਸਟਰਕਚਰ ਖੜਾ ਕੀਤਾ ਕਿ ਨਹੀਂ, ਅਸੀਂ ਸਮੇਂ ਦੇ ਹਾਣੀ ਬਣਾਉਣਾ। ਸੋ ਬਹੁਤੀਆਂ ਲੰਬੀਆਂ ਚੌੜੀਆਂ ਗੱਲਾਂ ਨਹੀਂ ਕਰਨੀਆਂ, ਇੱਕੋ ਹੀ ਬੇਨਤੀ ਹੈ, ਬੱਚੇ ਫੁੱਲਾਂ ਵਰਗੇ ਹੁੰਦੇ ਨੇ ਔਰ ਜਿਹੜਾ ਫੁੱਲ ਹੁੰਦਾ ਜਦੋਂ ਅਸੀਂ ਲਾਉਂਦੇ ਹਾਂ, ਜਿਹੜਾ ਫੁੱਲ ਹੁੰਦਾ, ਜਿਹੜਾ ਅਸੀਂ ਫੁੱਲ ਲਾਉਂਦੇ ਹਾਂ ਨਾ, ਯਕੀਨ ਜਾਣਿਓ ਉਹਦੇ ਨਾਲ ਇੱਕ ਡੰਡੀ ਖੜੀ ਕਰਨੀ ਪੈਂਦੀ ਹੈ।
ਉਹ ਡੰਡੀ ਅਧਿਆਪਕ ਤੇ ਮਾਪਿਆਂ ਦੀ ਹੁੰਦੀ ਹੈ। ਜੇ ਤਾਂ ਉਸ ਡੰਡੀ ਦੇ ਨਾਲ ਉਸ ਫੁੱਲ ਨੂੰ ਮਾੜੀ ਜਿਹੀ ਸਪੋਰਟ ਦੇ ਦਈਏ, ਛੋਟੇ ਜਿਹੇ ਪੌਦੇ ਨੂੰ ਸਪੋਰਟ ਦੇ ਦਈਏ, ਫਿਰ ਉਹ ਪੌਦਾ ਬਿਲਕੁਲ ਐ ਸਿੱਧਾ ਚੜ੍ਹਦਾ। ਉਹਨੂੰ ਤੱਤੀਆਂ ਠੰਡੀਆਂ ਹਵਾਵਾਂ ਜਦੋਂ ਹਨੇਰੀਆਂ ਚੱਲਦੀਆਂ ਰਾਤਾਂ ਨੂੰ, ਉਹਨੂੰ ਫਿਰ ਉਹ ਡੰਡੀ ਹੈ ਨਾ ਜਿਹੜੀ, ਉਹ ਬਚਾ ਕੇ ਰੱਖਦੀ ਹੈ, ਫਿਰ ਉਹਨੂੰ ਡਿੱਗਣ ਨਹੀਂ ਦਿੰਦੀ, ਉਹਨੂੰ ਝੜਨ ਨਹੀਂ ਦਿੰਦੀ। ਫਿਰ ਉਹ ਫਿਰ ਉਹ ਵਧੀਆ ਵੱਡਾ ਹੋ ਕੇ ਆਪ ਇੱਕ ਚੰਗਾ ਬੂਟਾ ਬਣਦਾ, ਨਰੋਆ ਬੂਟਾ ਬਣਦਾ, ਤੇ ਉਹ ਹੋਰਾਂ ਲਈ ਫਿਰ ਡੰਡੀ ਬਣਦਾ, ਹੋਰਾਂ ਲਈ। ਪਰ ਜਿਹੜੇ ਬੂਟਿਆਂ ਨੂੰ ਡੰਡੀਆਂ ਨਹੀਂ ਲੱਗੀਆਂ ਹੁੰਦੀਆਂ ਨੇ ਨਾ, ਹਾਂ ਕੁਦਰਤੀ ਕੋਈ ਇੱਕ ਦੋ ਵੱਡੇ ਹੋ ਜਾਣ, ਕਹਿ ਨਹੀਂ ਸਕਦੇ ਵਿਚਾਰੇ ਵਕਤ ਦੇ ਥਪੇੜੇ ਖਾ ਕੇ, ਨਹੀਂ ਬਹੁਤੇ ਉਹਨਾਂ ਚੋਂ ਫਿਰ ਝੜ ਜਿਆ ਕਰਦੇ ਨੇ, ਉਹ ਵੱਡੇ ਹੁੰਦੇ ਹੀ ਨਹੀਂ ਵਿਚਾਰੇ, ਉਹ ਫਿਰ ਕੁਰਾਹੇ ਕੁਰੀਤੀ ਗਲਤ ਰਾਹ ਪੈ ਜਾਂਦੇ ਨੇ। ਸੋ ਇੱਕੋ ਬੇਨਤੀ ਕਰਨ ਆਏ ਆ ਤੁਹਾਨੂੰ, ਬੱਚੇ ਸਾਂਝੇ ਹੁੰਦੇ ਨੇ, ਜਿਵੇਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਐਵੇਂ ਬੱਚੇ ਵੀ ਸਾਰਿਆਂ ਦੇ ਸਾਂਝੇ ਹੁੰਦੇ ਨੇ। ਕੋਈ ਬੱਚਾ ਅਮੀਰ ਦਾ ਹੋਵੇ, ਕੋਈ ਗਰੀਬ ਦਾ ਹੋਵੇ, ਕੋਈ ਮੱਧ ਵਰਗੀ ਦਾ ਹੋਵੇ, ਪਰ ਜਦੋਂ ਇੱਕ ਟੇਬਲ ਤੇ ਬਹਿੰਦੇ ਨੇ ਨਾ, ਉਹਨਾਂ ਨੂੰ ਨਾ ਜ਼ਾਤ ਦਾ ਪਤਾ ਹੁੰਦਾ, ਨਾ ਪਾਤ ਦਾ ਪਤਾ ਹੁੰਦਾ, ਨਾ ਧਰਮ ਦਾ ਪਤਾ ਹੁੰਦਾ, ਨਾ ਉਹਨਾਂ ਨੂੰ ਇਹ ਪਤਾ ਹੁੰਦਾ ਮੇਰਾ ਪਿਓ ਕਰੋੜਾਪਤੀ ਜਾਂ ਅਰਬਾਪਤੀ ਹੈ ਜਾਂ ਲੱਖਪਤੀ ਹੈ ਜਾਂ ਹਜ਼ਾਰਪਤੀ ਹੈ, ਉਹਨੂੰ ਕੁਛ ਨਹੀਂ ਪਤਾ ਹੁੰਦਾ। ਉਹ ਪਵਿੱਤਰ ਹੁੰਦੇ ਨੇ। ਜਦੋਂ ਇੱਕ ਟੇਬਲ ਤੇ ਬੈਠ ਕੇ ਪੜ੍ਹਦੇ ਨੇ ਨਾ, ਉਹ ਇਹ ਵੀ ਦੇਖ ਕੇ ਦੋਸਤੀ ਨਹੀਂ ਕਰਦੇ ਇੱਕ ਦੂਜੇ ਦੇ ਨਾਲ ਕਿ ਅਮੀਰ ਹੈ ਕਿ ਗਰੀਬ ਹੈ, ਉਹ ਬਸ ਦੋਸਤੀ ਕਰ ਲੈਂਦੇ ਨੇ ਆਪਸ 'ਚ। ਬੜਾ ਕੰਮ ਗਲਤ ਹੈ। ਹਾਂਜੀ। ਸੋ ਉਹ ਬੱਚੇ ਜਿਹੜੇ ਛੋਟੇ ਛੋਟੇ ਫੁੱਲ ਨੇ ਨਾ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਡੰਡੀਆਂ ਬਣ ਜਾਓ ਉਹਨਾਂ ਦੀਆਂ, ਉਹਨਾਂ ਦੇ ਨਾਲ ਖੜ ਜਾਓ। ਉਹ ਬੱਚੇ ਕੱਲ੍ਹ ਨੂੰ ਇਹਨਾਂ ਬੱਚਿਆਂ ਦੇ ਵਿੱਚੋਂ ਹੀ ਕੱਲ੍ਹ ਨੂੰ ਹੋ ਸਕਦਾ ਮੇਰੇ ਵਾਂਗ ਕੋਈ ਐਮ ਐਲ ਏ ਫਿਰ ਮੰਤਰੀ ਬਣ ਜਾਵੇ, ਕੋਈ ਹੋ ਸਕਦਾ ਇਹਨਾਂ ਚੋਂ ਕੋਈ ਐਸ ਐਸ ਪੀ ਬੈਠਾ ਹੋਵੇ, ਕੋਈ ਹੋ ਸਕਦਾ ਇਹਨਾਂ ਚੋਂ ਕੋਈ ਡੀ ਸੀ ਬੈਠਾ ਹੋਵੇ, ਹੋ ਸਕਦਾ ਇਹਨਾਂ ਬੱਚਿਆਂ ਦੇ ਵਿੱਚੋਂ ਹੀ ਕੋਈ ਆਈ ਏ ਐਸ, ਕੋਈ ਆਈ ਪੀ ਐਸ ਬੈਠਾ ਹੋਵੇ, ਕੋਈ ਪੀ ਸੀ ਐਸ ਬੈਠਾ ਹੋਵੇ, ਕੋਈ ਪੀ ਪੀ ਐਸ ਬੈਠਾ ਹੋਵੇ, ਹੋ ਸਕਦਾ ਇਹਨਾਂ ਬੱਚਿਆਂ 'ਚ ਕੋਈ ਡਾਕਟਰ ਤੇ ਇੰਜੀਨੀਅਰ ਬੈਠਾ ਹੋਵੇ, ਹੋ ਸਕਦਾ ਇਹਨਾਂ ਬੱਚਿਆਂ 'ਚੋਂ ਕੋਈ ਟੀਚਰ ਬੈਠਾ ਹੋਵੇ। ਅਧਿਆਪਕ ਅਧਿਆਪਕਾਂ ਦੀ ਇੱਜ਼ਤ ਕਰਨਾ ਸਿੱਖੀਏ। ਅਧਿਆਪਕ ਜਿਹੜੇ ਹੁੰਦੇ ਨੇ ਨਾ, ਸਹੀ ਦੇਸ਼ ਦਾ ਨਿਰਮਾਣ, ਸਹੀ ਸਮਾਜ ਦਾ ਨਿਰਮਾਣ ਪਤਾ ਕੌਣ ਕਰਦਾ? ਅਧਿਆਪਕ ਕਰਦਾ। ਸੋ ਇੱਕ ਵਾਰ ਜ਼ੋਰਦਾਰ ਤਾੜੀਆਂ ਅਧਿਆਪਕਾਂ ਦੇ ਨਾਂ ਤੇ ਜ਼ਰੂਰ ਲਗਾ ਦਿਓ।
ਜਿਸ ਇਨਸਾਨ ਨੇ ਆਪਣੇ ਅਧਿਆਪਕਾਂ ਦੀ ਕਦਰ ਕਰ ਲਈ, ਜਿਸ ਮੈਂ ਦੇਖਿਆ ਅਸੀਂ ਅਸੀਂ ਭਾਵੇਂ ਉਮਰ 'ਚ ਵੀ ਜਿੰਨੇ ਮਰਜ਼ੀ ਵੱਡੇ ਹੋ ਗਏ, ਭਾਵੇਂ ਪਰਮਾਤਮਾ ਨੇ ਤੁਸੀਂ ਸਾਰਿਆਂ ਨੇ ਰੁਤਬੇ ਵੀ ਜਿਹੀ ਜੇ ਮਰਜ਼ੀ ਬਖਸ਼ਤੇ, ਪਰ ਅੱਜ ਵੀ ਸਾਨੂੰ ਸਾਡੇ ਪੜ੍ਹਾਏ ਹੋਏ, ਜਿਨ੍ਹਾਂ ਨੇ ਸਾਨੂੰ ਪੜ੍ਹਾਇਆ, ਜੇ ਸਾਨੂੰ ਟੀਚਰ ਮਿਲ ਜਾਣ, ਅਸੀਂ ਉਹਨਾਂ ਦੇ ਅੱਗੇ ਡੰਡੌਤ ਕਰੀਦੀ ਹੈ, ਪੈਰੀ ਹੱਥ ਲਾਈਦਾ, ਝੁਕ ਜੀਦਾ ਔਰ ਆਸ਼ੀਰਵਾਦ ਪ੍ਰਾਪਤ ਕਰੀਦਾ ਵੀ ਤੁਹਾਡੀ ਬਦੌਲਤ ਆ ਅੱਜ ਅਸੀਂ ਜਿੱਥੇ ਵੀ ਖੜ੍ਹੇ ਨੇ। ਹਾਂ ਠੀਕ ਆ, ਅੱਜ ਦੀ ਜਨਰੇਸ਼ਨ ਉਹ ਮੈਂ ਦੇਖਦਾ ਕਿ ਸਾਡੇ ਤਾਂ ਖੜ੍ਹੇ ਸਕੇਲ ਵੀ ਪੈਂਦੇ ਰਹੇ ਹੈ, ਹੈ ਨਾ, ਸਾਡੇ ਤਾਂ ਕੰਨ ਵੀ ਪੱਟੇ ਜਾਂਦੇ ਰਹੇ ਨੇ, ਸਾਨੂੰ ਤਾਂ ਕਲਾਸਰੂਮ ਦੇ ਬਾਹਰ ਨੀਲ ਡਾਊਨ ਵੀ ਕਰਕੇ ਖੜਾ ਦਿੰਦੇ ਸੀ, ਹੱਥ ਖੜ੍ਹੇ ਕਰੋ, ਇੱਕ ਪੀਰੀਅਡ ਪੂਰੇ ਦੇ ਪੂਰੇ ਅਸੀਂ ਹੱਥ ਖੜ੍ਹੇ ਕਰਕੇ ਰੱਖਣੇ, ਹੈ ਨਾ। ਤੇ ਡਰ ਹੁੰਦਾ ਸੀ ਇੱਕ ਵੀ ਅੱਜ ਜੇ ਮੈਥ ਦਾ ਕੰਮ ਨਹੀਂ ਕੀਤਾ ਤਾਂ ਲੈ ਵੀ ਗੱਤ ਬੜੀ ਬਣਨੀ ਹੈ, ਕੱਲ੍ਹ ਨੂੰ ਕਰਕੇ ਜਾਇਆ ਕਰਦੇ ਸੀ। ਇਹ ਫੈਕਟ ਦੱਸਦਾ ਤੁਹਾਨੂੰ, ਪਤਾ ਹੁੰਦਾ ਸੀ ਵੀ ਬਾਹਰ ਕੁੱਕੜ ਬਣਾਉਣਗੇ ਹੁਣ ਸਾਡਾ। ਹੁਣ ਗੱਲਾਂ ਨਹੀਂ ਰਹੀਆਂ, ਹੁਣ ਉਹ ਉਹ ਕਹਿੰਦੇ ਵੀ ਤੁਸੀਂ ਕੋਰਟਾਂ ਨੇ ਕੁਛ ਇਸ ਤਰ੍ਹਾਂ ਦੇ ਆਰਡਰ ਪਾਸ ਕਰਤੇ, ਹੁਣ ਤਾਂ ਨਾ ਟੀਚਰ ਬੱਚਿਆਂ ਨੂੰ ਘੂਰ ਸਕਦੇ ਨੇ ਤੇ ਬੱਚਿਆਂ ਦੇ ਦਿਲ 'ਚੋਂ ਉਹੀ ਜਾਂ ਟੀਚਰਾਂ ਦਾ ਡਰ ਵੀ ਨਿਕਲ ਚੁੱਕਿਆ। ਸੋ ਇਹ ਚੀਜ਼ ਹੈ ਜਿਹੜੀ ਸਮਾਜ ਦੇ ਵਿੱਚ ਚਲੋ ਜੋ ਘਟਨਾ ਘਟ ਰਹੀ ਹੈ, ਇਹਦੇ ਵਿੱਚ ਹੀ ਹੁਣ ਸਾਨੂੰ ਅਡਾਪਟ ਕਰਕੇ ਅੱਗੇ ਵਧਣਾ ਪਊਗਾ। ਸੋ ਜੇ ਕੋਈ ਟੀਚਰ ਤੁਹਾਡੇ ਬੱਚਿਆਂ ਨੂੰ ਘੂਰਦੀ ਵੀ ਹੈ ਨਾ, ਉਹਨੇ ਕਿਹੜੇ ਤੁਹਾਡਾ ਵੱਟ ਦਾ ਰੌਲਾ ਹੈ, ਉਹਨੇ ਕਿਹੜੇ ਤੁਹਾਡੀ ਜਾਇਦਾਦ ਵੰਡਣੀ ਹੈ। ਜੇ ਕਿਸੇ ਟੀਚਰ ਨੇ ਕਿਸੇ ਬੱਚੇ ਨੂੰ ਘੂਰਤਾ ਤਾਂ ਮੰਨਿਆ ਕਰੋ ਆਪਣਾ ਪੁੱਤ ਜਾਣ ਕੇ, ਆਪਣਾ ਧੀ ਜਾਣ ਕੇ ਘੂਰਿਆ ਹੋਊ। ਮੈਂ ਹੁਣ ਕਿਸੇ ਸਕੂਲ ਦਾ ਇੱਕ ਕਿੱਸਾ ਤੁਹਾਨੂੰ ਛੋਟਾ ਜਿਹਾ ਸੁਣਾਉਣਾ ਇੱਕ ਮਿੰਟ ਲਈ, ਫਿਰ ਮੈਂ ਬਾਣੀ ਨੂੰ ਵਿਰਾਮ ਦਊਂਗਾ ਆਪਣੀ ਨੂੰ। ਮੇਰੇ ਕੋਲ ਕੋਈ ਪ੍ਰਾਈਵੇਟ ਸਕੂਲ ਦਾ ਇੱਕ ਟੀਚਰ ਪ੍ਰਿੰਸੀਪਲ ਆਏ, ਬੜਾ ਨਾਮਵਰ ਸਕੂਲ, ਮੈਂ ਸਕੂਲ ਦਾ ਨਾਮ ਨਹੀਂ ਲਊਂਗਾ। ਉਹ ਪ੍ਰਿੰਸੀਪਲ ਸਾਹਿਬ ਨੇ, ਹੁਣ ਉਹ ਪ੍ਰਿੰਸੀਪਲ ਨੇ ਸਕੂਲ ਦੇ, ਕੋਈ ਬੱਚਾ ਸ਼ਰਾਰਤ ਕਰਦਾ ਸੀ, ਉਹ ਬੱਚੇ ਨੂੰ ਸ਼ਰਾਰਤ ਕਰਦੇ ਨੂੰ ਘੂਰਤਾ ਵੀ ਤੇਰੀ ਸ਼ਰਾਰਤ ਦੀ ਬਦੌਲਤ ਪੰਜ ਚਾਰ ਬੱਚਿਆਂ ਨੂੰ ਗੰਭੀਰ ਸੱਟ ਲੱਗ ਸਕਦੀ ਹੈ, ਤੂੰ ਆਹੀ ਜੀ ਗਲਤ ਸ਼ਰਾਰਤ ਨਾ ਕਰ। ਔਰ ਬੱਚਾ ਵੀ ਕਿੰਨਵੀਂ ਦਾ? ਪੰਜਵੀਂ ਕਲਾਸ ਦਾ, ਫਿਫਥ ਕਲਾਸ ਦਾ ਬੱਚਾ ਜਿਹਨੂੰ ਘੂਰਿਆ। ਉਹਨੇ ਘਰੇ ਜਾ ਕੇ ਐਸੀ ਮੈਨੂਪੂਲੇਸ਼ਨ ਕਰਕੇ ਆਪਣੇ ਮਾਪਿਆਂ ਨੂੰ ਗੱਲ ਚੱਕੀ ਦੱਸੀ ਕਿ ਉਹਦੇ ਮਾਂ-ਪਿਓ ਦਸ ਬਾਰਾਂ ਨਾਲ ਬੰਦੇ ਲੈ ਕੇ ਸਕੂਲ ਦੇ ਵਿੱਚ ਐਂ ਦਾਖਲ ਹੋਏ ਔਰ ਹੱਥੋਂ ਪਾਈ ਤੱਕ ਪ੍ਰਿੰਸੀਪਲ ਨਾਲ ਨੌਬਤ ਆ ਗਈ।
ਪ੍ਰਿੰਸੀਪਲ ਸਾਹਿਬ ਨੇ ਕਿਹਾ, ਕਹਿੰਦੇ ਵੀ ਮੇਰੀ ਕੋਈ ਭਾਵਨਾ ਨਹੀਂ ਸੀ ਗਲਤ, ਮੈਂ ਤਾਂ ਆਪਣਾ ਬੱਚਾ ਸਮਝ ਕੇ ਇਹਨਾਂ ਨੂੰ ਘੂਰਿਆ ਸੀ। ਨਾ ਜੀ, ਕਹਿੰਦੇ ਤੁਹਾਡੀ ਹਿੰਮਤ ਕਿਵੇਂ ਹੋਈ ਸਾਡੇ ਬੱਚੇ ਨੂੰ ਘੂਰਨ ਦੀ, ਸਾਡੇ ਬੱਚੇ ਦੀ ਈਗੋ ਹਰਟ ਹੋ ਗਈ। ਹੁਣ ਪੰਜਵੀਂ ਕਲਾਸ ਦਾ ਬੱਚਾ ਈਗੋ ਹਰਟ ਹੋ ਗਈ, ਦੇਖਣ ਵਾਲੀ ਗੱਲ ਹੈ। ਪ੍ਰਿੰਸੀਪਲ ਸਾਹਿਬ ਦੇ ਖਿਲਾਫ ਦਰਖਾਸਤ ਦੇਤੀ ਥਾਣੇ 'ਚ ਐਸ ਐਸ ਪੀ ਕੋਲ, ਔਰ ਸਿੱਖਿਆ ਬੋਰਡ ਦੇ ਕੋਲ ਇੱਕ ਦਰਖਾਸਤ ਭੇਜਤੀ ਲਿਖ ਕੇ, ਇਨਕੁਆਇਰੀ ਖੋਲਤੀ, ਔਰ ਇਨਕੁਆਇਰੀ ਖੁੱਲਣ ਤੋਂ ਬਾਅਦ ਡੇਢ ਦੋ ਮਹੀਨੇ ਉਹ ਪ੍ਰਿੰਸੀਪਲ ਸਾਹਿਬ ਇੰਨੇ ਪਰੇਸ਼ਾਨ ਰਹੇ। ਮੇਰੇ ਕੋਲ ਜਦੋਂ ਆਏ, ਮੈਂ ਮਾਪੇ ਵੀ ਬੁਲਾ ਲਏ, ਪ੍ਰਿੰਸੀਪਲ ਸਾਹਿਬ ਵੀ ਬੁਲਾ ਲਏ। ਮੈਂ ਪੁੱਛਿਆ, ਮੈਂ ਕਿਹਾ ਵੀ ਮਾਪਿਆਂ ਨੂੰ, ਮੈਂ ਕਿਹਾ ਕਿੰਨਵੀਂ ਚ ਆ ਤੁਹਾਡਾ ਬੱਚਾ? ਕਹਿੰਦੇ ਪੰਜਵੀਂ ਚ। ਮੈਂ ਕਿਹਾ ਕੋਈ ਵੱਟ ਦਾ ਰੌਲਾ ਹੈ? ਕਹਿੰਦੇ ਨਹੀਂ। ਮੈਂ ਕਿਹਾ ਕੋਈ ਜਾਇਦਾਦ ਵੰਡਣੀ ਹੈ? ਕਹਿੰਦੇ ਨਹੀਂ। ਮੈਂ ਕਿਹਾ ਕੀ ਕਰਦਾ ਸੀ ਤੁਹਾਡਾ ਬੱਚਾ? ਕਹਿੰਦੇ ਸਾਡਾ ਤਾਂ ਬੱਚਾ ਕੁਛ ਨਹੀਂ ਸੀ ਕਰ ਰਿਹਾ। ਮੈਂ ਕਿਹਾ ਉਸ ਸਕੂਲ ਦੇ ਵਿੱਚ ਤਿੰਨ ਹਜ਼ਾਰ ਬੱਚਾ ਪੜ੍ਹਦਾ, ਤਿੰਨ ਹਜ਼ਾਰ ਬੱਚੇ ਚੋਂ ਉਨੱਤੀ ਸੌ ਨੜਿਨਵੇਂ ਬੱਚਿਆਂ ਨੂੰ ਕਿਸੇ ਨੇ ਨਹੀਂ ਘੂਰਿਆ, ਸਿਰਫ ਇੱਕ ਬੱਚੇ ਤੁਹਾਡੇ ਨੂੰ ਘੂਰਿਆ ਗਿਆ। ਕੋਈ ਵੈਂਡੇਟਾ ਤਾਂ ਹੋ ਨਹੀਂ ਸਕਦਾ। ਧਿਆਨ ਨਾਲ ਗੱਲ ਸਮਝੋ। ਦੂਜੀ ਗੱਲ, ਅੱਜ ਤੁਸੀਂ ਕਾਰਵਾਈ ਕਰਾ ਲਓਗੇ, ਵੱਧ ਤੋਂ ਵੱਧ ਕੀ ਹੋਊਗਾ? ਪ੍ਰਿੰਸੀਪਲ ਸਾਹਿਬ ਨੂੰ ਉਰੋਂ ਤੁਸੀਂ ਨੌਕਰੀ ਤੋਂ ਕਢਾ ਦੋਗੇ, ਇਹ ਕਿਤੇ ਹੋਰ ਚਲੇ ਜਾਣਗੇ। ਪਰ ਜਿਹੜੀ ਪਿਰਤ ਅੱਜ ਤੁਸੀਂ ਪਾ ਕੇ ਚੱਲੇ ਹੋ ਨਾ, ਤੁਹਾਡਾ ਬੱਚਾ ਕੱਲ੍ਹ ਨੂੰ ਵੱਡਾ ਹੋ ਕੇ ਉਹ ਕੁਛ ਕਰੂਗਾ ਜਿਹੜਾ ਫਿਰ ਤੁਸੀਂ ਉਸ ਵਕਤ ਪਛਤਾਓਗੇ ਕਿ ਕਾਸ਼ ਉਸ ਦਿਨ ਇਹਦੇ ਪਿੱਠ ਦੇ ਪਿੱਛੇ ਜਾ ਕੇ ਅਸੀਂ ਖੜ ਕੇ ਉਸ ਪ੍ਰਿੰਸੀਪਲ ਤੇ ਕਾਰਵਾਈ ਨਾ ਕਰਾਂਦੇ, ਫਿਰ ਤੁਸੀਂ ਪਛਤਾਓਗੇ। ਉਹਨਾਂ ਨੇ ਇਸ ਗੱਲ ਨੂੰ ਮਹਿਸੂਸ ਕੀਤਾ। ਫਿਰ ਪ੍ਰਿੰਸੀਪਲ ਸਾਹਿਬ ਨੂੰ ਕਿਹਾ, ਕਹਿੰਦੇ ਜੀ ਅਸੀਂ ਇਸ ਗੱਲ ਤੋਂ ਮਾਫੀ ਮੰਗਦੇ ਹਾਂ, ਸਾਨੂੰ ਗੱਲ ਇਹ ਇਸ ਤਰ੍ਹਾਂ ਨਾਲ ਵਧਾ ਚੜਾ ਕੇ ਦਿੱਤੀ ਗਈ ਸੀ। ਫਿਰ ਉਹਨਾਂ ਨੇ ਆਪਣੇ ਬੱਚੇ ਨੂੰ ਵੀ ਘੂਰਿਆ। ਚਲੋ ਖੈਰ ਉਹ ਨਿਪਟਾਰਾ ਹੋ ਗਿਆ। ਪਰ ਮੈਂ ਉਸ ਗੱਲ ਤੋਂ ਇੱਕ ਸਿੱਖਿਆ ਲੈ ਕੇ ਤੁਹਾਨੂੰ ਇੱਕ ਗੱਲ ਦੱਸਦਾ, ਟੀਚਰ ਕਦੇ ਬੱਚਿਆਂ ਨਾਲ ਵੈਂਡੇਟਾ ਨਹੀਂ ਕਰਦੇ, ਟੀਚਰ ਕਦੇ ਬੱਚਿਆਂ ਦੇ ਖਿਲਾਫ ਐ ਨਹੀਂ ਜਾਂਦੇ ਕੋਈ ਨਿੱਜੀ ਦੁਸ਼ਮਣੀ ਹੋਵੇ, ਨਿੱਜੀ ਕਿੜ ਹੋਵੇ। ਟੀਚਰ ਹਮੇਸ਼ਾ ਬੱਚੇ ਨੂੰ ਤਾਂ ਘੂਰਦੇ ਨੇ ਕਿ ਕੁਛ ਬਣ ਜਾਣ, ਇਹ ਕੁਛ ਗਲਤ ਰਾਹਾਂ ਤੇ ਨਾ ਚਲੇ ਜਾਣ, ਇਹ ਤੱਤੀਆਂ ਹਵਾਵਾਂ ਤੋਂ ਬਚੇ ਰਹਿਣ। ਸੋ ਟੀਚਰਾਂ ਦੀ ਇੱਜ਼ਤ ਕਰਨੀ ਸਿੱਖੋ, ਬੱਚਿਆਂ ਨੂੰ ਇਹ ਸਿਖਾਓ ਕਿ ਆਪਣੇ ਅਧਿਆਪਕਾਂ ਦੀ ਇੱਜ਼ਤ ਕਿਵੇਂ ਕਰਨੀ। ਇਹ ਨਿਰਮਾਣ ਕਰਦੇ ਨੇ, ਸਹੀ ਨਿਰਮਾਤਾ ਇਸ ਦੇਸ਼ ਦਾ ਜੇ ਕੋਈ ਹੈ ਤਾਂ ਅਧਿਆਪਕ ਹੈ। ਸੋ ਮੇਰੀਆਂ ਇੰਨੀਆਂ ਬੇਨਤੀਆਂ, ਪ੍ਰਵਾਨ ਕਰਨੀਆਂ। ਆਸ ਤੇ ਉਮੀਦ ਕਰਦੇ ਹਾਂ ਕਿ ਆਹੀ ਜਿਹੀਆਂ ਮਿਲਣੀਆਂ ਹੁੰਦੀਆਂ ਰਹਿਣਗੀਆਂ ਔਰ ਇਹਨਾਂ ਮਿਲਣੀਆਂ ਚੋਂ ਜਿਹੜੀ ਆਊਟਕਮ ਨਿਕਲ ਕੇ ਆਊਗੀ, ਸਾਡੇ ਬੱਚੇ ਕੱਲ੍ਹ ਨੂੰ ਗਰੋ ਕਰਨ, ਵੱਡੇ ਹੋਣ, ਵਧੀਆ ਵਧੀਆ ਅਹੁਦਿਆਂ ਤੇ ਜਾਣ, ਸੱਚੇ ਪਾਤਸ਼ਾਹ ਰਹਿਮਤ ਕਰੇ, ਸਿਹਤਯਾਬ ਰਹਿਣ ਬੱਚੇ, ਹਮੇਸ਼ਾ ਮਹਿਕਦੇ ਰਹਿਣ, ਫੁੱਲਾਂ ਵਾਂਗ ਟਹਿਕਦੇ ਰਹਿਣ। ਔਰ ਤੁਸੀਂ ਵੀ ਸਾਰੇ ਜਣੇ ਬੱਚਿਆਂ ਦਾ ਧਿਆਨ ਰੱਖਿਓ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਵਿਸ਼ੇਸ਼ ਤੌਰ ਤੇ ਪ੍ਰਿੰਸੀਪਲ ਸਾਹਿਬ ਤੇ ਸਾਰੀ ਇਹਨਾਂ ਦੀ ਸਮੂਹ ਟੀਮ ਦਾ ਧੰਨਵਾਦ ਹੈ ਔਰ ਮੀਡੀਆ ਦਾ ਧੰਨਵਾਦ, ਜਿਹੜੇ ਅੱਜ ਵਿਸ਼ੇਸ਼ ਤੌਰ ਤੇ ਸਮਾਂ ਕਰ ਕੱਢ ਕੇ ਉਰੇ ਪਹੁੰਚੇ ਨੇ।